Batala Police ਨੂੰ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ। ਪੁਲਿਸ ਦੇ ਵੱਲੋਂ ਪੁਲਿਸ ਥਾਣਿਆਂ ਤੇ ਗ੍ਰੇਨੇਡ ਹਮਲਿਆਂ ਦੇ ਦੋਸ਼ੀ ਅਤੇ ਸੂਬੇ ਵਿੱਚ ਆਪਣੇ ਗੁਰਗਿਆਂ ਦੀ ਮਦਦ ਦੇ ਨਾਲ ਫਿਰੌਤੀਆਂ ਲਈ ਕਈ ਵਾਰਦਾਤਾਂ ਕਰਵਾ ਚੁੱਕੇ ਵਿਦੇਸ਼ 'ਚ ਬੈਠੇ gangster Sarwan Singh ਉਰਫ jeevan Fauji ਦੇ ਪੰਜ ਗੁਰਗਿਆਂ ਨੂੰ ਦੋ ਪਿਸਤੌਲਾਂ, ਮੈਗਜ਼ੀਨ ਅਤੇ ਗੋਲੀ ਸਿੱਕੇ ਸਮੇਤ ਗ੍ਰਿਫਤਾਰ ਕੀਤਾ ਗਿਆ। ਇਹਨਾਂ ਵਿੱਚੋਂ ਗਵਰਨਰ ਦੀ ਫੇਰੀ ਤੋਂ ਪਹਿਲਾਂ ਇੱਕ ਹੋਰ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦਾ ਪਲਾਨ ਬਣਾਇਆ ਗਿਆ ਸੀ, ਜੋ ਕਿ ਪੁਲਿਸ ਦੇ ਵੱਲੋਂ ਨਾਕਾਮ ਕਰ ਦਿੱਤਾ ਗਿਆ। ਪੁਲਿਸ ਅਧਿਕਾਰੀਆਂ ਵੱਲੋਂ ਦਿੱਤੀ ਗਈ ਜਾਣਕਾਰੀ ਅਨੁਸਾਰ ਫੜੇ ਗਏ ਨੌਜਵਾਨਾਂ ਦੇ ਵਿੱਚੋਂ ਗਗਨਦੀਪ ਸਿੰਘ jeevan Fauji ਦੇ ਸਿੱਧੇ ਸੰਪਰਕ ਦੇ ਵਿੱਚ ਸੀ ਅਤੇ target kiling ਦੇ ਲਈ jeevan Fauji ਵੱਲੋਂ ਨਿਯੁਕਤ ਕੀਤੇ ਗਏ ਗੁਰਗਿਆਂ ਨੂੰ ਹਥਿਆਰ ਵਗੈਰਾ ਮੁਹੱਈਆ ਕਰਵਾਉਣ ਦਾ ਕੰਮ ਕਰਦਾ ਸੀ। 2 ਅਪ੍ਰੈਲ ਨੂੰ ਇਹਨਾਂ ਵੱਲੋਂ ਇੱਕ ਵਾਰ ਫਿਰ ਡੇਰਾ ਬਾਬਾ ਨਾਨਕ ਦੇ ਹਾਰਡਵੇਅਰ ਕਾਰੋਬਾਰੀ ਬੌਬੀ ਦੀ ਦੁਕਾਨ ਤੇ ਗੋਲੀਬਾਰੀ ਕਰਨ ਦੀ ਯੋਜਨਾ ਬਣਾਈ ਗਈ ਸੀ ਤੇ ਇਸ ਦੇ ਲਈ ਰੇਕੀ ਵੀ ਪਹਿਲਾਂ ਕਰ ਲਈ ਗਈ ਸੀ, ਪਰ ਇਸ ਤੋਂ ਪਹਿਲਾਂ ਹੀ ਪੁਲਿਸ ਨੇ jeevan Fauji ਦੇ ਇੱਕ ਸਾਥੀ ਸੁਖਨੂਰ ਸਿੰਘ ਅਤੇ ਉਸ ਤੋਂ ਬਾਅਦ ਦੋ ਹੋਰ ਸਾਥੀਆਂ ਅਜੇ ਮਸੀਹ ਅਤੇ ਇੰਦਰਾਸ ਮਸੀਹ ਨੂੰ ਮੋਟਰਸਾਈਕਲ ਤੇ ਜਾਂਦਿਆਂ ਗ੍ਰਿਫਤਾਰ ਕਰਕੇ ਹੋਣ ਵਾਲੀ ਵੱਡੀ ਵਾਰਦਾਤ ਨੂੰ ਨਾਕਾਮ ਕਰ ਦਿੱਤਾ। ਦੱਸ ਦਈਏ ਕਿ ਡੇਰਾ ਬਾਬਾ ਨਾਨਕ ਦੇ ਹਾਰਡਵੇਅਰ ਕਾਰੋਬਾਰੀ ਦਿਨੇਸ਼ ਕੁਮਾਰ ਉਰਫ ਬੌਬੀ ਨੂੰ ਫਿਰੌਤੀ ਦੇ ਲਈ ਧਮਕਾਉਣ ਦੇ ਲਈ ਉਸ ਦੀ ਦੁਕਾਨ ਤੇ ਪਹਿਲਾਂ ਵੀ ਤਿੰਨ ਵਾਰੀ ਗੋਲੀਬਾਰੀ ਕੀਤੀ ਜਾ ਚੁੱਕੀ ਹੈ।
ਜਦੋਂ ਡੇਰਾ ਬਾਬਾ ਨਾਨਕ ਏਰੀਏ ਦੇ ਵਿੱਚ ਇੱਕ ਕਾਤਿਲਾਨਾ ਹਮਲੇ ਨੂੰ Batala Police ਨੇ ਨਾਕਾਮ ਕਰਦੇ ਹੋਏ ਚਾਰ ਮੁਲਜ਼ਮ ਗ੍ਰਿਫਤਾਰ ਕਰਤੇ ਔਰ ਇਹਦੇ 'ਚ ਹਥਿਆਰ ਵੀ ਬਰਾਮਦ ਕਰ ਲਏ। ਬੇਸਿਕਲੀ 2 ਅਪ੍ਰੈਲ ਨੂੰ ਜਿਹੜਾ ਸਾਡਾ ਫਤਿਹਗੜ੍ਹ ਚੂੜੀਆਂ ਸਬ ਡਿਵੀਜ਼ਨ ਹੈ, ਉੱਥੇ ਪੁਲਿਸ ਨੂੰ ਇਨਫੋਰਮੇਸ਼ਨ ਸੀਗੀ based on both human int and technical input ਸੀਗੀ। ਉਸ ਇਨਫੋਰਮੇਸ਼ਨ ਤੇ ਬੇਸਿਸ ਤੇ ਇਹਨਾਂ ਨੇ ਇੱਕ ਮੋਟਰਸਾਈਕਲ ਨੂੰ ਇੰਟਰਸੈਪਟ ਕਰ ਲਿਆ, ਤਾਂ ਉੱਥੇ ਦੋ ਬੰਦਿਆਂ ਨੂੰ ਕਾਬੂ ਕੀਤਾ ਗਿਆ। ਉਹਦੇ 'ਚ ਇੱਕ ਦਾ ਨਾਮ ਸੀਗਾ ਅਬੀ ਮਸੀਹ ਐਂਡ ਦੂਜੇ ਦਾ ਨਾਮ ਸੀਗਾ ਇੰਦਰਸ ਮਸੀਹ। ਉਦੋਂ ਇਹਨਾਂ ਕੋਲ ਇੱਕ ਮੈਗਜ਼ੀਨ ਐਂਡ ਕੁਝ ਰੋਂਦ ਬਰਾਮਦ ਹੋਏ ਸੀਗੇ। ਜਦੋਂ ਇਹ ਰਿਕਵਰੀ ਹੋਈ, ਇਨੀਸ਼ੀਅਲੀ ਅਸੀਂ ਆਰਮਸ ਐਕਟ ਦੇ ਵਿੱਚ ਪਰਚਾ ਦੇਤਾ। ਤਾਂ ਡਿਊਰਿੰਗ ਪੁੱਛਗਿੱਛ ਫਿਰ ਜਦੋਂ ਅਸੀਂ ਇਹਨਾਂ ਨੂੰ ਕੁਐਸਚਨਿੰਗ ਕੀਤੀ, ਤਾਂ ਉਹਦੇ ਵਿੱਚ ਪ੍ਰੋਪਰ ਇੱਕ ਕਨਸਪੀਰੇਸੀ ਸਾਹਮਣੇ ਆਈ। ਤਾਂ ਇਹਦੇ ਵਿੱਚ ਬੇਸਿਕਲੀ ਡੇਰਾ ਬਾਬਾ ਨਾਨਕ ਏਰੀਏ ਦੇ ਵਿੱਚ ਇੱਕ ਦੁਕਾਨਦਾਰ ਹੈ ਬੌਬੀ ਨਾਮ ਦਾ, ਤਾਂ ਉਸ ਦੁਕਾਨਦਾਰ ਦੇ ਉੱਤੇ ਇੱਕ ਬਾਹਰ ਬੈਠਾ ਇੱਕ ਕ੍ਰਿਮੀਨਲ ਹੈ jeevan Fauji, ਉਸਨੇ ਪਹਿਲਾਂ ਵੀ ਦੋ ਤਿੰਨ ਵਾਰੀ ਹਮਲੇ ਕਰਾਈ ਹੈ ਔਰ ਐਕਸਟੋਰਸ਼ਨ ਦੇ ਪੈਸੇ ਮੰਗਦਾ ਸੀਗਾ। ਤਾਂ ਐਤਕੀ ਵੀ ਜਦੋਂ ਪਿੱਛੇ ਉਹ ਸਫਲ ਨਹੀਂ ਹੋਏ, ਤਿੰਨ ਮੁਕੱਦਮੇ ਪਹਿਲਾਂ ਵੀ ਉਹਦੇ ਵਿੱਚ ਦਰਜ ਹੈਗੇ ਨੇ। ਇੱਕ 89 ਨੰਬਰ ਮੁਕੱਦਮਾ 2023 ਦਾ, ਇੱਕ 41 ਨੰਬਰ ਮੁਕੱਦਮਾ ਹੈ 2024 ਦਾ, ਇੱਕ 96 ਇਹ ਵੀ 2024 ਦਾ। ਤਾਂ ਪਹਿਲਾਂ ਵੀ ਤਿੰਨ ਵਾਰੀ ਉਸ ਦੁਕਾਨ ਤੇ ਹਮਲੇ ਹੋ ਚੁੱਕੇ ਨੇ। ਤਾਂ ਚੌਥੀ ਵਾਰੀ jeevan Fauji ਨੇ ਇਹ ਸ਼ਡਯੰਤਰ ਰਚਾ ਸੀਗਾ। ਤਾਂ ਇਹਦੇ ਵਿੱਚ ਇੱਕ ਬੰਦਾ ਹੈ ਇੱਕ ਸੁਖਨੂਰ ਸੂਬਾ, ਉਹਨੂੰ ਰੋਪ ਇਨ ਕੀਤਾ ਸੀਗਾ। ਤਾਂ ਉਹਨੂੰ ਕਿਹਾ ਸੀਗਾ ਕਿ ਤੁਸੀਂ ਮੈਨੂੰ ਇੱਕ ਮੋਡਿਊਲ ਦੇ ਦਿਓ, ਇੱਕ ਸ਼ੂਟਿੰਗ ਮੋਡਿਊਲ ਦੇ ਦਿਓ। ਤਾਂ ਇਹ ਜਿਹੜਾ ਸੁਖਨੂਰ ਸੂਬਾ ਹੈ, ਇਹਨਾਂ ਨੇ ਅਬੀ ਔਰ ਇੰਦਰਸ ਨੂੰ ਰਿਕਰੂਟ ਕਰ ਲਿਆ ਸੀਗਾ to carry out shooting at the shop. ਤਾਂ ਜਦੋਂ ਇਹ ਫੜੇ ਗਏ, ਇੱਕ ਤਾਂ ਇਹਨਾਂ ਨੇ ਆਪਣਾ ਕਨੈਕਸ਼ਨ ਸੂਬੇ ਦੇ ਨਾਲ ਉਹ ਸਾਹਮਣੇ ਆਇਆ, ਤਾਂ ਕਿ ਇੰਸਟਾਗ੍ਰਾਮ ਦੇ ਦੇ ਉੱਤੇ ਉਹਦੇ ਨਾਲ ਗੱਲ ਹੋ ਰਹੀ ਸੀਗੀ। ਫਰਦਰ ਇਹ ਜਿਹੜਾ ਇਹਨਾਂ ਕੋਲ ਮੈਗਜ਼ੀਨ ਬਰਾਮਦ ਹੋਏ, ਬਾਅਦ ਚ ਹਥਿਆਰ ਵੀ ਬਰਾਮਦ ਹੋਏ, ਇਹ ਇਹਨਾਂ ਨੇ ਇੱਕ ਗਗਨਦੀਪ ਕਰਕੇ ਬੰਦਾ ਹੈ, ਉਹਦੇ ਕੋਲੋਂ ਲੈ ਲਿਆ ਸੀਗਾ। ਉਹ ਗਗਨਦੀਪ ਇੱਕ ਜਦੋਂ ਬਾਅਦ ਚ ਗ੍ਰਿਫਤਾਰ ਹੋਇਆ, ਉਹ ਚ ਇਹ ਪਤਾ ਲੱਗਾ ਕਿ ਇਹ ਡਾਇਰੈਕਟ ਟੱਚ ਸੀਗਾ jeevan fauji ਦੇ, ਤਾਂ ਉਹਦੇ ਨਾਲ ਡਾਇਰੈਕਟ ਗੱਲਬਾਤ ਕਰਦਾ ਸੀਗਾ। ਤਾਂ jeevan fauji ਦੇ ਕਹਿਣ ਤੇ ਗਗਨਦੀਪ ਨੇ ਇਹ ਜਿਹੜਾ ਸ਼ੂਟਿੰਗ ਮੋਡਿਊਲ ਹੈ, ਇਹਨਾਂ ਨੂੰ ਵੈਪਨਸ ਪ੍ਰੋਵਾਈਡ ਕਰਾਏ ਸੀਗੇ। ਤਾਂ ਇਸ ਕੇਸ ਦੇ ਵਿੱਚ ਫਰਦਰ ਕੁਐਸਚਨਿੰਗ ਕਰਦੇ ਹੋਏ, ਤਫਤੀਸ਼ ਕਰਦੇ ਹੋਏ ਇੱਕ ਹੋਰ ਐਂਟੀਟੀ ਹੈ ਅਮਰਪ੍ਰੀਤ ਕੁਮਾਰ, ਉਹਨੂੰ ਵੀ Batala Police ਨੇ ਗ੍ਰਿਫਤਾਰ ਕਰ ਲਿਆ। ਇਹਨੇ 2 ਅਪ੍ਰੈਲ